ਕਹਿੰਦੇ ਜਿਸ ਚੀਜ਼ ਨੂੰ ਤੂੰ ਲੈਣ ਆਇਆ, ਤੂੰ ਸ਼ਾਇਦ ਇਹੀ ਸੋਚ ਕੇ ਬਹਿ ਗਿਆ ਕਿ ਮੈਂ ਧਨ ਦੌਲਤ ਇਕੱਠਾ ਕਰਾਂ ਤੇ ਮੈਂ ਸੁਖੀ ਹੋ ਜਾ। ਨਾ ਉਹ ਪਿਆਰਿਆ, ਇਹਨਾਂ ਚੀਜ਼ਾਂ ਨੇ ਸੁੱਖ ਨਹੀਂ ਦੇਣਾ। ਸੁੱਖ ਤਾਂ ਹਰੀ ਦੇ ਨਾਮ ਵਿੱਚ ਹੈ। ਜਿੱਥੇ ਮਰਜ਼ੀ ਚਲਾ ਜਾ। ਮਹਾਰਾਜ ਕਹਿੰਦੇ ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ
ਨਾਮ ਲੈ।
ਮੇਰੇ ਤੋਂ ਪਹਿਲਾਂ ਸ਼ਬਦ ਇੱਥੇ ਆਪ ਜੀ ਸਰਵਣ ਕਰ ਰਹੇ ਸੀ ਵੀ ਪਿਆਰੇ ਦੇ ਨਾਮ ਤੋਂ ਬਿਨਾਂ ਜੋ ਕੁਝ ਵੀ ਮੰਗਣਾ ਉਹ ਦੁੱਖ ਹੀ ਦੁੱਖ ਹੈ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ ਸੰਤੋਖੀਆ ਉਤਰੇ।
ਮਨ।
ਪਰ ਅੱਜ ਤੱਕ ਕਿਸੇ ਦੀ ਭੁੱਖ ਮਰੀ ਨਹੀਂ, ਤ੍ਰਿਸ਼ਨਾ ਖਤਮ ਨਹੀਂ ਹੋਈ। ਸਾਧ ਸੰਗਤ, ਤ੍ਰਿਸ਼ਨਾ ਖਤਮ ਹੁੰਦੀ ਪਰਮੇਸ਼ਰ ਦਾ ਨਾਮ ਜਪ ਕੇ। ਤੇ ਨਾਮ ਕਈ ਲੋਕ ਜਪਦੇ ਨਹੀਂ। ਆਪ ਜੀ ਦਾ ਧੰਨ ਹੋ ਜਿਹੜੇ ਚੱਲ ਕੇ ਭਾਈ ਸੰਗਤ ਵਿੱਚ ਆਏ ਹੋ, ਮਹਾਂਪੁਰਖਾਂ ਦੀ ਸੰਗ ਕਰਨ ਵਾਲੇ। ਸੀਸ ਝੁਕਦਾ ਤੁਹਾਡੇ ਸਾਰਿਆਂ ਦੇ ਚਰਨਾਂ ਤੇ। ਪਰ ਭਾਈ ਜਿਹੜੇ ਨਹੀਂ ਕਰਦੇ ਸੰਗਤ, ਉਹਨਾਂ ਨੂੰ ਸੁੱਖ ਨਹੀਂ, ਉਹਨਾਂ ਨੂੰ ਸੁੱਖ ਨਹੀਂ ਹੈ। ਸਾਧ ਸੰਗਤ, ਜਿਨ੍ਹਾਂ ਚੀਜ਼ਾਂ ਵਿੱਚ ਸੁੱਖ ਮੰਨਦੇ ਹਨ, ਉਹਨਾਂ ਚੀਜ਼ਾਂ ਵਿੱਚ ਸੁੱਖ ਨਹੀਂ ਹੈ। ਸਾਰੇ ਸੰਸਾਰ ਦਾ ਭ੍ਰਮਣ ਕਰ ਲੈ, ਪਰ ਕਹਿੰਦੇ ਨਾਮ ਤੋਂ ਬਿਨਾਂ ਤਾਂ ਸਭ ਕੁਝ ਦੁੱਖ ਹੀ ਦੁੱਖ ਹੈ। ਤੂੰ ਖੋਲੀ ਜਾ, ਦੁੱਖਾਂ ਦੀਆਂ ਪੰਡਾਂ ਖੁੱਲੀਆਂ ਜਾਣਗੀਆਂ। ਖਿੱਦੋਂ ਲੀਰਾਂ ਦੀ ਖਿੱਦੋ ਬਣਾ ਲਈ, ਉਹਨੂੰ ਲੀਰਾਂ ਨੂੰ ਪਾੜੀ ਚਲੋ, ਉਧੇੜੀ ਚੱਲੋ, ਵਿੱਚੋਂ ਲੀਰਾਂ ਹੀ ਨਿਕਲੀ ਜਾਣਗੀਆਂ, ਸੁੱਖ ਨਹੀਂ ਨਿਕਲਣਾ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਆ, ਦੁੱਖ ਕੀਆਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਈ। ਕੋਈ ਸੁੱਖ ਨਹੀਂ ਨਿਕਲਣਾ। ਸੁੱਖ ਸਿਰਫ ਤੇ ਸਿਰਫ ਪਰਮੇਸ਼ਰ ਦੇ ਨਾਮ ਵਿੱਚ ਹੈ। ਉਹ ਮਹਾਂਪੁਰਖਾਂ ਦੀ ਸੰਗਤ ਕਰਕੇ ਪਤਾ ਲੱਗਣਾ ਹੈ। ਤੂੰ ਭਲੇ ਪੁਰਖਾਂ ਦੀ ਸੰਗਤ ਵਿੱਚ ਸੱਤੀ ਪਹਿਰੀ ਸੱਤ ਭਲਾ ਬਹੀਏ ਪੜਿਆ ਪਾਸ, ਪੜਿਆਂ ਹੋਇਆਂ ਦੀ ਸੰਗਤ ਕਰ।